ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਦੋ ਹਜ਼ਾਰ ਪੱਚੀ ਦੇ ਬੈਸਟ ਸੇਵਿੰਗ ਅਕਾਊਂਟ ਕਿਹੜੇ-ਕਿਹੜੇ ਆ। ਵੈਸੇ ਇੱਕ ਦੋ ਸਾਲਾਂ ਦੇ ਵਿੱਚ ਬੈਂਕਾਂ 'ਚ ਬਹੁਤਾ ਕੁਝ ਬਦਲਦਾ ਨਹੀਂ ਹੈ, ਬਟ ਇਹ ਗੱਲ ਦੋ ਹਜ਼ਾਰ ਪੱਚੀ ਦੇ ਲਈ ਸੱਚ ਨਹੀਂ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਨਾ ਬਹੁਤ ਕੁਝ ਬਦਲ ਚੁੱਕਿਆ। ਪਹਿਲਾਂ ਆਰਬੀਆਈ ਨੇ ਕੋਟਕ ਤੇ ਬੈਨ ਲਾਤਾ ਵੀ ਉਹ ਨਵੇਂ ਕਸਟਮਰਸ ਨੂੰ ਔਨਬੋਰਡ ਨਹੀਂ ਕਰ ਸਕਦੇ, ਤੇ ਇਸ ਬੈਨ ਨੂੰ ਲੱਗੇ ਹੋਏ ਅੱਠ ਨੌਂ ਮਹੀਨੇ ਹੋ ਗਏ, ਹਜੇ ਤੱਕ ਇਹ ਬੈਨ ਹਟਾਇਆ ਨਹੀਂ ਗਿਆ। ਉਸ ਤੋਂ ਬਾਅਦ ਆਈਸੀਆਈਸੀਆਈ ਦੇ ਐਮਡੀ ਸੰਦੀਪ ਬਖਸ਼ੀ ਦੇ ਕੁਇਟ ਕਰਨ ਦੀ ਰਿਪੋਰਟਸ ਆਉਣ ਲੱਗ ਗਈਆਂ, ਬਟ ਅਪੇਰੈਂਟਲੀ ਇਹ ਸਾਰਾ ਕੁਝ ਰੂਮਰਸ ਹੀ ਨਿਕਲਿਆ। ਫਿਰ ਐਂਡ ਦੇ ਵਿੱਚ ਆ ਕੇ ਆਰਬੀਆਈ ਨੇ ਐਚਡੀਐਫਸੀ ਤੇ ਐਕਸਿਸ ਤੇ ਕਰੋੜਾਂ ਦਾ ਫਾਈਨ ਲਾਤਾ ਫॉर ਨਾਨ ਕੰਪਲਾਈਂਸ। ਸੋ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਪੱਚੀ ਤੱਕ ਆਉਂਦੇ ਆਉਂਦੇ ਨਾ ਬੜਾ ਕੁਝ ਬਦਲ ਗਿਆ, ਤੇ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਸੇਵਿੰਗ ਅਕਾਊਂਟ ਜਾਂ ਐਫਡੀ ਦੇ ਇੰਟਰਸਟ ਦੇ ਵਿੱਚ ਕਟੌਤੀ ਵੀ ਐਕਸਪੈਕਟ ਕਰ ਸਕਦੇ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ I feel ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਵਾਲ ਪੁੱਛਣਾ ਬੜਾ ਇੰਪੋਰਟੈਂਟ ਹੋ ਜਾਂਦਾ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬੈਸਟ ਸੇਵਿੰਗ ਅਕਾਊਂਟ ਕਿਹੜੇ-ਕਿਹੜੇ ਹੋਣਗੇ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਵੀਹ ਬੈਂਕਾਂ ਦੇ ਸੌ ਤੋਂ ਵੀ ਵੱਧ ਸੇਵਿੰਗ ਅਕਾਊਂਟਸ ਨੂੰ ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕੀਤਾ ਹੈ, ਜਿਵੇਂ ਕਿ interest rate, number of branches, app experience, customer support, variety of products ਵਗੈਰਾ ਵਗੈਰਾ। ਤੇ ਇਹਨਾਂ ਚੀਜ਼ਾਂ ਦੇ ਬੇਸਿਸ ਤੇ ਅਸੀਂ ਛੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਬੈਸਟ ਸੇਵਿੰਗ ਅਕਾਊਂਟ ਰੈਕਮੈਂਡ ਕਰਾਂਗੇ: best payment bank, best everyday use account, best salary account, best premium account, best student account ਤੇ ਬੈਸਟ ਜ਼ੀਰੋ ਬੈਲੈਂਸ ਅਕਾਊਂਟ। ਤੇ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਫੇਰ ਦੱਸ ਦਿਆਂ ਵੀ ਇਹ ਭਾਈ ਵੀਡੀਓ ਕਿਸੇ ਵੀ ਤਰੀਕੇ ਨਾਲ ਸਪਾਂਸਰਡ ਨਹੀਂ ਹੈ। ਕੋਈ ਵੀ ਅਕਾਊਂਟ ਓਪਨ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨਹੀਂ ਮਿਲੇਗਾ। ਵੀਡੀਓ ਦਾ ਪਰਪਸ ਸਿਰਫ ਤੇ ਸਿਰਫ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਹੈ। ਜੇਕਰ ਵੀਡੀਓ ਵਧੀਆ ਲੱਗੇ, ਕਮੈਂਟ ਬਾਕਸ ਤੁਹਾਡੇ ਲਈ ਓਪਨ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਬੈਸਟ ਪੇਮੈਂਟਸ ਅਕਾਊਂਟ। ਹੁਣ ਇੱਥੇ ਪਹਿਲਾਂ ਤੁਹਾਡੇ ਕੋਲੇ ਤਿੰਨ ਆਪਸ਼ਨ ਸੀ, Airtel, Paytm ਤੇ Jio। But Paytm ਤੇ ਬੈਨ ਲੱਗਣ ਤੋਂ ਬਾਅਦ ਤੁਹਾਡੇ ਕੋਲੇ ਦੋ ਹੀ ਆਪਸ਼ਨ ਬਚਦੇ ਆ, Airtel ਤੇ Jio payments bank. ਅੱਗੇ ਵਧਣ ਤੋਂ ਪਹਿਲਾਂ ਇਹ ਜਾਣ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਇੱਕ ਨਾਰਮਲ ਬੈਂਕ ਅਕਾਊਂਟ ਤੇ ਪੇਮੈਂਟਸ ਬੈਂਕ ਅਕਾਊਂਟ ਦੇ ਵਿੱਚ ਫਰਕ ਕੀ ਹੁੰਦਾ ਹੈ। ਮੇਜਰਲੀ ਚਾਰ ਡਿਫਰੈਂਸ ਹੁੰਦੇ ਆ। ਸਭ ਤੋਂ ਪਹਿਲਾਂ ਇਹ ਹੈ ਕਿ ਨਾਰਮਲ ਬੈਂਕਾਂ ਦੀ ਤਰ੍ਹਾਂ ਜਿਹੜੇ ਪੇਮੈਂਟਸ ਬੈਂਕ ਹੁੰਦੇ ਆ, ਉਹ ਡੈਬਿਟ ਕਾਰਡ ਤਾਂ ਇਸ਼ੂ ਕਰ ਸਕਦੇ ਆ, ਪਰ ਕ੍ਰੈਡਿਟ ਕਾਰਡ ਇਸ਼ੂ ਨਹੀਂ ਕਰ ਸਕਦੇ। ਦੂਜਾ ਇਹ ਹੈ, ਜਿਹੜੇ ਪੇਮੈਂਟਸ ਬੈਂਕ ਨੇ ਡਿਪੋਜ਼ਿਟ ਜਿਵੇਂ ਕਿ ਐਫ ਡੀ, ਆਰ ਡੀ ਵਗੈਰਾ ਇਹ ਐਕਸੈਪਟ ਨਹੀਂ ਕਰ ਸਕਦੇ। ਤੀਜਾ ਇਹ ਹੈ ਵੀ ਇਹ ਜਿਹੜੇ ਪੇਮੈਂਟਸ ਬੈਂਕ ਹੁੰਦੇ ਆ, ਕਿਸੇ ਵੀ ਤਰੀਕੇ ਦਾ loan, home loan, car loan, study loan, ਕਿਸੇ ਵੀ ਤਰੀਕੇ ਦਾ ਲੋਨ ਆਫਰ ਨਹੀਂ ਕਰ ਸਕਦੇ। ਤੇ ਲਾਸਟ ਇਹ ਹੈ ਵੀ ਇਹਨਾਂ ਪੇਮੈਂਟਸ ਬੈਂਕ ਅਕਾਊਂਟ ਦੇ ਵਿੱਚ ਤੁਸੀਂ ਮੈਕਸਿਮਮ ਕਿਸੇ ਵੀ ਪੁਆਇੰਟ ਤੇ ਦੋ ਲੱਖ ਤੋਂ ਵੱਧ ਬੈਲੈਂਸ ਨਹੀਂ ਰੱਖ ਸਕਦੇ। ਆਰਬੀਆਈ ਇਸ ਤੋਂ ਵੱਧ ਅਲਾਉ ਨਹੀਂ ਕਰਦਾ। ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਇਹ ਜਿਹੜੇ ਪੇਮੈਂਟਸ ਬੈਂਕ ਨੇ, ਇਹਨਾਂ ਦੀ ਯੂਟਿਲਿਟੀ ਕਾਫੀ ਘੱਟ ਜਾਂਦੀ ਹੈ। ਤਾਂ ਇਹ ਜਿਹੜੇ ਅਕਾਊਂਟਸ ਨੇ, ਉਹਨਾਂ ਲੋਕਾਂ ਲਈ ਵਧੀਆ ਜਿਨ੍ਹਾਂ ਦੀ ਬੈਂਕਿੰਗ ਲਾਈਨ ਦੇ ਵਿੱਚ ਹਜੇ ਸ਼ੁਰੂਆਤ ਹੈ। ਫੋਰ ਐਗਜ਼ਾਮਪਲ ਸਟੂਡੈਂਟ ਕਮਿਊਨਿਟੀ, ਉਹਨਾਂ ਦੇ ਲਈ ਪੇਮੈਂਟਸ ਬੈਂਕ ਇੱਕ ਵਧੀਆ ਆਪਸ਼ਨ ਬਣ ਜਾਂਦਾ ਹੈ। ਹੁਣ ਜਿਵੇਂ ਕਿ ਮੈਂ ਦੱਸਿਆ ਵੀ ਦੋ ਹੀ ਵੱਡੇ ਪਲੇਅਰ ਨੇ, Airtel ਤੇ Jio payments bank, ਤੇ ਦੋਨੇ ਹੀ ਜ਼ੀਰੋ ਬੈਲੈਂਸ ਅਕਾਊਂਟ ਆਫਰ ਕਰਦੇ ਆ। ਹਾਲਾਂਕਿ ਜਿਹੜਾ Airtel payments bank ਹੈ, ਉਹ ਬਿਗੇਸਟ ਪਲੇਅਰ ਹੈ ਪੇਮੈਂਟ ਬੈਂਕਿੰਗ ਸਪੇਸ ਦੇ ਵਿੱਚ, ਬਟ ਫਿਰ ਵੀ ਮੈਂ Jio payments bank ਨੂੰ ਪਿਕ ਕਰੂੰਗਾ। Jio ਆਪਣੇ ਸੇਵਿੰਗ ਅਕਾਊਂਟ ਤੇ ਸਾਢੇ ਤਿੰਨ ਪਰਸੈਂਟ ਦਾ ਇੰਟਰਸਟ ਦਿੰਦਾ ਹੈ ਤੇ Airtel ਸੱਤ ਪਰਸੈਂਟ ਦਾ। ਪਰ ਇਹ ਸੱਤ ਪਰਸੈਂਟ ਤਾਂ ਮਿਲਦਾ ਜਦੋਂ ਤੁਹਾਡਾ ਜਿਹੜਾ ਬੈਲੈਂਸ ਆ ਉਹ ਇੱਕ ਲੱਖ ਤੋਂ ਉੱਪਰ ਹੋਵੇ, ਉਸ ਤੋਂ ਥੱਲੇ ਦੋ ਪਰਸੈਂਟ ਦੇ ਵਿਆਜ ਮਿਲਦਾ ਹੈ। Jio ਦੇ ਜਿਹੜੇ ਚਾਰਜਸ ਸਟਰਕਚਰ ਹੈ ਨਾ, ਉਹ ਕਾਫੀ ਸਿੰਪਲ ਹੈ। ਮਤਲਬ ਕਿ ਮੇਨਲੀ ਟ੍ਰਾਂਜੈਕਸ਼ਨ ਦਾ, ਡੈਬਿਟ ਕਾਰਡ ਦਾ, ਪੈਸੇ ਲੋਡ ਕਰਨ ਦਾ, ਪੈਸੇ ਵਿਡਰੋ ਕਰਨ ਦਾ ਤੁਹਾਨੂੰ ਕੋਈ ਚਾਰਜ ਨਹੀਂ ਲੱਗਦਾ। ਇਵਨ Jio ਨੇ ਆਪਣੀ ਵੈਬਸਾਈਟ ਤੇ ਮੈਂਸ਼ਨ ਕੀਤਾ ਹੈ ਵੀ ਇਸ ਅਕਾਊਂਟ ਨੂੰ ਯੂਜ਼ ਕਰਨ ਦੇ ਚਾਰਜਸ ਜ਼ੀਰੋ ਲੱਗਦੇ ਆ। ਪਰ Airtel ਤੇ ਤੁਹਾਨੂੰ ਹਰ ਚੀਜ਼ ਤੇ ਕੁਝ ਨਾ ਕੁਝ ਚਾਰਜਸ ਲੱਗਦੇ ਆ। ਮੈਂ ਤੁਹਾਨੂੰ ਇੱਕ ਵਾਰੀ ਇਹਨਾਂ ਦੇ ਚਾਰਜਸ ਦਾ ਸਨੈਪਸ਼ਾਟ ਵੀ ਦਿਖਾ ਦਿੰਦਾ। ਚਾਰਜਸ ਤੋਂ ਇਲਾਵਾ ਦੇਖੀਏ ਤਾਂ Airtel account ਤੇ ਨਾ ਕਾਫੀ ਸਾਰੀਆਂ ਰਿਸਟ੍ਰਿਕਸ਼ਨਸ ਨੇ, ਬੇਸਿਕਲੀ ਇਹਨਾਂ ਨੇ ਇੱਕ ਮੈਕਸਿਮਮ ਤੇ ਮਿਨੀਮਮ ਲਿਮਿਟ ਇੰਪੋਜ਼ ਕੀਤੀ ਹੋਈ ਹੈ ਅਲੱਗ-ਅਲੱਗ ਟ੍ਰਾਂਜੈਕਸ਼ਨ ਤੇ, ਕੈਸ਼ ਵਿਡਰਾਲ ਤੇ, ਕੈਸ਼ ਡਿਪੋਜ਼ਿਟ ਤੇ, ਡੈਬਿਟ ਕਾਰਡ ਟ੍ਰਾਂਜੈਕਸ਼ਨਸ ਤੇ। ਤੇ ਦੂਜੇ ਪਾਸੇ ਜੇਕਰ ਕੰਪੇਅਰ ਕਰੀਏ Jio payments bank ਨਾਲ, ਉੱਥੇ ਬਹੁਤ ਹੀ ਘੱਟ ਰਿਸਟ੍ਰਿਕਸ਼ਨਸ ਨੇ, ਮਤਲਬ ਕਿ ਉਹ ਇੱਕ ਮੋਰ ਓਪਨ ਅਕਾਊਂਟ ਹੈ। ਤੇ Jio ਦਾ ਚਾਰਜ ਸਟਰਕਚਰ ਵੀ ਕਾਫੀ ਸਿੰਪਲ ਹੈ। Airtel ਨੇ ਤਾਂ ਇੰਨਾ ਕੰਪਲਿਕੇਟਡ ਕੀਤਾ ਹੋਇਆ ਵੀ ਤੁਸੀਂ ਨਾ ਚਾਹੁੰਦੇ ਹੋਏ ਵੀ ਕਿਸੇ ਨਾ ਕਿਸੇ ਪੁਆਇੰਟ ਤੇ ਆ ਕੇ ਫਸ ਹੀ ਜਾਓਗੇ। ਹਾਂ, Airtel ਦੇ ਵਿੱਚ ਇੰਨਾ ਕੁ ਜ਼ਰੂਰ ਹੈ ਕਿ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕਿ FASTag, mobile recharge, D T H recharge, electricity bill payment, gas payment, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਕ ਹੀ ਅਕਾਊਂਟ ਦੇ ਅੰਡਰ ਮਿਲ ਜਾਂਦੀਆਂ ਨੇ। ਐਜ਼ ਆਫ now Jio ਦੇ ਵਿੱਚ ਹਜੇ ਫੈਸਿਲਿਟੀ ਨਹੀਂ ਹੈ, ਬਟ ਬਾਕੀ ਸਾਰੇ ਕੇਸਿਸ ਦੇ ਵਿੱਚ Jio better ਹੈ। ਹੁਣ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਐਵਰੀਡੇ ਯੂਜ਼ ਅਕਾਊਂਟ, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕਰੂੰਗਾ I D F C saving account. ਇਹ ਅਕਾਊਂਟ ਨੂੰ ਮੈਂ ਪਰਸਨਲੀ ਯੂਜ਼ ਕਰ ਰਿਹਾ ਤੇ ਇੱਥੇ ਤੁਹਾਨੂੰ ਮੇਰਾ ਪਰਸਨਲ ਐਕਸਪੀਰੀਅੰਸ ਵੀ ਦੇਖਣ ਨੂੰ ਮਿਲ ਜਾਊਗਾ। I D F C ਦੇ ਸੇਵਿੰਗ ਅਕਾਊਂਟ ਤੇ ਤੁਹਾਨੂੰ ਸਵਾ ਸੱਤ ਪਰਸੈਂਟ ਦਾ ਇੰਟਰਸਟ ਮਿਲਦਾ ਹੈ, ਪਰ ਇਹ ਤਾਂ ਮਿਲਦਾ ਹੈ ਜਿਹੜਾ ਅਮਾਉਂਟ ਪੰਜ ਲੱਖ ਤੋਂ ਉੱਪਰ ਹੈ। ਪੰਜ ਲੱਖ ਤੋਂ ਘੱਟ ਅਮਾਉਂਟ ਤੇ ਤੁਹਾਨੂੰ ਤਿੰਨ ਪਰਸੈਂਟ ਦਾ ਇੰਟਰਸਟ ਮਿਲਦਾ ਹੈ। ਜਿਹੜੇ ਬਹੁਤ ਹੀ ਵੱਡੇ ਐਸਟੈਬਲਿਸ਼ਡ ਬੈਂਕ ਨੇ, ਜਿਵੇਂ ਕਿ S B I, H D F C, ਉਹ ਵੀ ਤਿੰਨ ਪਰਸੈਂਟ ਦੇ ਆਸ-ਪਾਸ ਹੀ ਦੇ ਰਹੇ ਆ। ਹੁਣ ਇਹ ਜਿਹੜੇ ਇੰਟਰਸਟ ਰੇਟ ਨੇ ਨਾ, ਹਰ ਮਹੀਨੇ ਚੇਂਜ ਹੁੰਦੇ ਰਹਿੰਦੇ ਆ। ਹੋ ਸਕਦਾ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋ, ਉਸ ਟਾਈਮ ਤੇ ਚੇਂਜ ਹੋ ਗਿਆ ਹੋਵੇ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਹੀ ਆ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਿਆਦਾਤਰ ਬੈਂਕਾਂ ਦੇ ਜਿਹੜੇ ਰੇਟ ਆ, ਉਹ ਘਟਣ ਵਾਲੇ ਆ, ਤਾਂ ਇਹ ਜਿਹੜਾ ਸਵਾ ਸੱਤ ਪਰਸੈਂਟ ਵਾਲਾ ਇੰਟਰਸਟ ਰੇਟ ਹੈ, ਇਹ ਤੁਹਾਨੂੰ ਬਹੁਤ ਲੰਬੇ ਸਮੇਂ ਤੱਕ ਨਹੀਂ ਮਿਲੇਗਾ। ਐਨੀ ਹਾਊ, ਹੁਣ I D F C ਕਿਉਂਕਿ ਇੱਕ ਛੋਟਾ ਬੈਂਕ ਹੈ, ਤਾਂ ਇਹ ਕਸਟਮਰ ਦੇ ਡਿਪੋਜ਼ਿਟਸ ਨੂੰ ਅਟਰੈਕਟ ਕਰਨ ਦੇ ਲਈ ਹਮੇਸ਼ਾ ਵੱਡੇ ਬੈਂਕਾਂ ਨਾਲੋਂ ਬੈਟਰ ਹੀ ਰੇਟਸ ਦੇਗਾ। ਬਟ ਇਹ ਰੀਜ਼ਨ ਨਹੀਂ ਹੈ ਕਿ ਮੈਂ ਇਸ ਅਕਾਊਂਟ ਨੂੰ ਐਵਰੀਡੇ ਯੂਜ਼ ਲਈ ਪਿਕ ਕੀਤਾ ਹੈ। ਮੈਂ ਪਿਛਲੇ ਦੋ ਸਾਲਾਂ ਤੋਂ ਨੋਟਿਸ ਕੀਤਾ ਹੈ ਕਿ I D F C ਆਪਣਾ ਡਿਜੀਟਲ ਐਕਸਪੀਰੀਅੰਸ ਇੰਪਰੂਵ ਕਰਨ ਦੇ ਲਈ ਨਾ ਕਾਫੀ ਹੈਵੀਲੀ ਇਨਵੈਸਟ ਕਰ ਰਿਹਾ ਹੈ, ਫਿਰ ਚਾਹੇ ਉਹ ਇਹਨਾਂ ਦਾ ਐਪ ਇੰਟਰਫੇਸ ਹੋਵੇ ਜਾਂ ਫਿਰ ਵੈਬਸਾਈਟ ਐਕਸਪੀਰੀਅੰਸ। ਫਿਲਹਾਲ ਇਹਨਾਂ ਦੀ ਜਿਹੜੀ ਐਪ ਹੈ, ਉਹ I C I C ਤੇ ਕੋਟਕ ਦੇ ਬਰਾਬਰ ਹੀ ਹੈ ਤੇ ਆਮ ਸ਼ੋਰ ਕਿ ਉਹ ਕੰਟੀਨਿਊਸਲੀ ਇਹਨੂੰ ਇੰਪਰੂਵ ਕਰਦੇ ਰਹਿਣਗੇ। ਤੇ ਜੇਕਰ ਕਿਸੇ ਕਾਰਨ ਬ੍ਰਾਂਚ ਜਾਣਾ ਪਵੇ, ਤਾਂ ਉੱਥੇ ਵੀ ਇਹਨਾਂ ਦਾ ਬੈਸਟ ਕਲਾਸ ਐਕਸਪੀਰੀਅੰਸ ਮਿਲਦਾ। ਹਾਲਾਂਕਿ ਇਹ ਚੀਜ਼ ਬ੍ਰਾਂਚ ਟੂ ਬ੍ਰਾਂਚ ਵੇਰੀ ਕਰੇਗੀ, ਬਟ ਮੈਨੂੰ ਤਾਂ ਇੰਨਾ ਵਧੀਆ ਐਕਸਪੀਰੀਅੰਸ ਹੋਰ ਕਿਸੇ ਬੈਂਕ 'ਚ ਨਹੀਂ ਮਿਲਿਆ। ਹੁਣ ਕਿਉਂਕਿ ਇਹ ਲੋਕ ਹਜੇ ਨਵੇਂ ਨੇ, ਤਾਂ ਇਹਨਾਂ ਦੇ ਜਿਹੜੇ ਪ੍ਰੀਮੀਅਮ ਪ੍ਰੋਡਕਟਸ ਨੇ, ਜਿਵੇਂ ਕਿ ਲਾਕਰ, ਪ੍ਰੀਮੀਅਮ ਕ੍ਰੈਡਿਟ ਕਾਰਡਸ, ਇਹ ਤੁਹਾਨੂੰ ਈਜ਼ੀਲੀ ਦੇ ਦਿੰਦੇ ਨੇ। ਅਦਰਵਾਈਜ਼ ਵੱਡੇ ਬੈਂਕਾਂ ਦੇ ਇੰਨੇ ਕੁ ਨਖਰੇ ਹੁੰਦੇ ਆ ਕਿ ਤੁਸੀਂ ਹੱਥ ਹੀ ਜੋੜਦੇ ਰਹਿ ਜਾਓਗੇ। ਤੇ I D F C ਦੇ ਸੇਵਿੰਗ ਅਕਾਊਂਟ ਦੇ ਨਾਲ ਤੁਹਾਨੂੰ ਫ੍ਰੀ ਡੈਬਿਟ ਕਾਰਡ ਮਿਲੇਗਾ, ਜਿਹਤੋਂ ਤੁਸੀਂ ਅਨਲਿਮਿਟਿਡ A T M transaction ਕਰ ਸਕਦੇ ਹੋ ਵੀ ਫ੍ਰੀ ਦੇ ਵਿੱਚ। ਤੇ ਜੇਕਰ ਇਸ ਅਕਾਊਂਟ ਦੇ ਨਾਲ ਤੁਸੀਂ ਮਿਨੀਮਮ ਦਸ ਹਜ਼ਾਰ ਦਾ ਅਕਾਊਂਟ ਬੈਲੈਂਸ ਮੇਨਟੇਨ ਕਰਦੇ ਹੋ, ਤਾਂ ਤੁਹਾਨੂੰ ਵੀਜ਼ਾ ਕਲਾਸਿਕ ਕਾਰਡ ਮਿਲੇਗਾ। ਪਰ ਜੇਕਰ ਤੁਸੀਂ ਪੱਚੀ ਹਜ਼ਾਰ ਜਾਂ ਉਸ ਤੋਂ ਵੱਧ ਮੇਨਟੇਨ ਕਰ ਸਕਦੇ ਹੋ, ਤਾਂ ਤੁਹਾਨੂੰ ਪਲਾਟੀਨਮ ਡੈਬਿਟ ਕਾਰਡ ਮਿਲੇਗਾ। ਜਿਹੜਾ ਇਹਨਾਂ ਦਾ ਪਲਾਟੀਨਮ ਡੈਬਿਟ ਕਾਰਡ ਹੈ, ਉਹਦੇ ਤੇ ਤੁਹਾਨੂੰ ਏਅਰਪੋਰਟ ਲੌਂਜ ਐਕਸੈਸ ਮਿਲ ਜਾਂਦਾ ਹੈ। ਬਾਕੀ ਸਾਰੇ ਬ੍ਰਾਂਡ, ਜਿਵੇਂ ਕਿ ਟਾਟਾ ਕਲਿੱਕ, ਲਾਈਫਸਟਾਈਲ, ਯਾਤਰਾ, ਉਹਨਾਂ ਤੇ ਵੀ ਐਕਸਟਰਾ ਡਿਸਕਾਊਂਟ ਮਿਲ ਜਾਏਗਾ। ਇਸ ਤੋਂ ਇਲਾਵਾ ਹੋਰ ਵੀ ਕਾਫੀ ਬੈਨੀਫਿਟਸ ਨੇ ਇਸ ਪਲਾਟੀਨਮ ਕਾਰਡ ਦੇ, ਜਿਵੇਂ ਕਿ higher accidental insurance, higher daily cash withdrawal limit ਤੇ ਹਾਇਰ ਪਰਚੇਜ਼ ਪ੍ਰੋਟੈਕਸ਼ਨ ਵਗੈਰਾ। ਸੋ ਆਲ ਇਨ ਆਲ, ਜਿਹੜਾ I D F C the saving account ਆ, ਉਹ ਇੱਕ ਸੋਲਿਡ ਅਕਾਊਂਟ ਹੈ, ਜਿਹੜਾ ਕਿ ਤੁਹਾਨੂੰ ਆਨਲਾਈਨ, ਆਫਲਾਈਨ ਇੱਕ ਵਧੀਆ ਐਕਸਪੀਰੀਅੰਸ ਦੇਗਾ। ਬ੍ਰੌਡਲੀ ਤੁਹਾਡੀ ਜਿਹੜੀ ਜਰਨੀ, ਉਹ ਕਾਫੀ ਸਮੂਥ ਰਹੇਗੀ I D F C ਦੇ ਨਾਲ, ਪਲੱਸ ਤੁਸੀਂ ਥੋੜਾ ਜਿਹਾ ਐਕਸਟਰਾ ਇੰਟਰਸਟ ਵੀ ਕਮਾ ਲਓਗੇ। ਹੁਣ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਸੈਲਰੀ ਅਕਾਊਂਟ, ਤੇ ਇਸ ਕੈਟਾਗਰੀ ਦੇ ਵਿੱਚ ਦੋ ਅਕਾਊਂਟ ਦੇ ਵਿੱਚ ਟਾਈ ਹੈ, I C I C I ਤੇ H D F C। Basically I C I C I the titanium account ਤੇ H D F C ਦਾ ਪ੍ਰੀਮੀਅਮ ਅਕਾਊਂਟ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਹੁਣੇ ਤਾਂ ਅਸੀਂ ਇਹਨਾਂ ਦੋਨੇ ਵੱਡੇ ਬੈਂਕਾਂ ਨੂੰ ਡਿਸ ਕਰ ਰਹੇ ਸੀ, ਫਿਰ ਇਸ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਕਿਉਂ ਰੱਖਿਆ? ਉਹ ਇਸ ਲਈ ਕਿ I C I C I ਤੇ H D F C ਦਾ ਮੈਜੋਰਿਟੀ ਕਾਰਪੋਰੇਟਸ ਦੇ ਨਾਲ ਟਾਈ ਅਪ ਹੈ, ਤੇ ਦੂਜੀ ਚੀਜ਼ ਇਹ ਹੈ ਵੀ ਸੈਲਰੀ ਅਕਾਊਂਟ ਹੋਣ ਦੇ ਨਾਲ ਨਾ ਬੈਂਕਾਂ ਤੋਂ ਇੱਕ ਵਧੀਆ ਸਪੋਰਟ ਮਿਲ ਜਾਂਦਾ ਹੈ, ਜੋ ਕਿ ਬਿਗੇਸਟ ਕੌਨ ਰਿਹਾ ਵੱਡੇ ਬੈਂਕਾਂ ਦਾ। I C I C I titanium account ਦੇ ਨਾਲ ਤੁਹਾਨੂੰ ਆਟੋ ਸੇਵ ਫੈਸਿਲਿਟੀ ਵੀ ਮਿਲ ਜਾਂਦੀ ਹੈ, ਜਿਹਦੇ ਨਾਲ ਤੁਸੀਂ ਆਪਣੇ ਸੇਵਿੰਗ ਅਕਾਊਂਟ ਤੇ ਇੱਕ ਲਿਮਿਟ ਸੈੱਟ ਕਰ ਸਕਦੇ ਹੋ ਉਹ ਲਿਮਿਟ ਤੋਂ ਜਿਹੜਾ ਐਕਸਟਰਾ ਬੈਲੈਂਸ ਹੋਏਗਾ, ਉਹ ਆਟੋਮੈਟਿਕਲੀ ਐਫ ਡੀ ਚ ਕਨਵਰਟ ਹੋ ਜਾਏਗਾ ਤੇ ਤੁਹਾਨੂੰ ਦੋ ਤਿੰਨ ਪਰਸੈਂਟ ਐਕਸਟਰਾ ਇੰਟਰਸਟ ਮਿਲ ਜਾਏਗਾ। ਤੇ I C I C I ਦੇ ਇਸ ਅਕਾਊਂਟ ਦੇ ਨਾਲ ਤੁਹਾਨੂੰ ਆਲਮੋਸਟ ਸਾਰੀਆਂ ਸਰਵਿਸਿਜ਼, ਜਿਵੇਂ ਕਿ cheque book, debit card, cash withdrawal, S M S alert, ਇਹ ਸਾਰੀਆਂ ਸਰਵਿਸਿਜ਼ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ। H D F C ਦੇ ਪ੍ਰੀਮੀਅਮ ਅਕਾਊਂਟ ਦਾ ਫਾਇਦਾ ਇਹ ਹੈ ਵੀ ਪ੍ਰੀਮੀਅਮ ਅਕਾਊਂਟ ਹੋਣ ਦੇ ਨਾਲ ਨਾਲ ਇਹ ਅਕਾਊਂਟ ਹੋਲਡਰ ਤੇ ਫੈਮਿਲੀ ਦੇ ਲਈ ਨਾ ਜ਼ੀਰੋ ਬੈਲੈਂਸ ਅਕਾਊਂਟ ਵੀ ਆਫਰ ਕਰਦਾ ਹੈ। ਇਸ ਅਕਾਊਂਟ ਦੇ ਨਾਲ ਤੁਹਾਨੂੰ ਪਲੈਟੀਨਮ ਡੈਬਿਟ ਕਾਰਡ ਮਿਲ ਜਾਂਦਾ ਹੈ, ਜਿਹਦੇ ਨਾਲ ਤੁਹਾਨੂੰ free accident cover, zero liability coverage, fire and burglary protection ਵਗੈਰਾ ਮਿਲ ਜਾਂਦੇ ਨੇ। I C I C I ਤੇ H D F C ਦਾ ਇੱਕ ਫਾਇਦਾ ਇਹ ਵੀ ਹੈ ਕਿ P P F ਤੇ N P S ਵਰਗੇ ਟੈਕਸ ਸੇਵਿੰਗ ਇੰਸਟਰੂਮੈਂਟ ਤੁਸੀਂ ਘਰ ਬੈਠੇ ਆਪਰੇਟ ਕਰ ਸਕਦੇ ਹੋ। ਪਲੱਸ ਸੈਲਰੀ ਅਕਾਊਂਟ ਹੋਣ ਦੇ ਨਾਲ ਨਾਲ ਇਹਨਾਂ ਦੋਨਾਂ ਬੈਂਕਾਂ ਦੇ ਕ੍ਰੈਡਿਟ ਕਾਰਡ ਮਿਲਣ ਦੀ ਪ੍ਰੋਬੇਬਿਲਿਟੀ ਕਾਫੀ ਵੱਧ ਜਾਂਦੀ ਹੈ, ਬੇਸ਼ੱਕ ਤੁਹਾਡਾ ਕ੍ਰੈਡਿਟ ਸਕੋਰ ਨਾ ਹੀ ਹੋਵੇ। ਤੇ ਇੱਕ ਚੀਜ਼ ਦਾ ਸਾਨੂੰ ਪਤਾ ਹੈ ਵੀ ਮਾਰਕੀਟ ਦੇ ਵਿੱਚ ਇਹਨਾਂ ਦੋਨਾਂ ਬੈਂਕਾਂ ਦੇ ਬੈਸਟ ਕ੍ਰੈਡਿਟ ਕਾਰਡ ਹੁੰਦੇ ਆ। ਹੁਣ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਪ੍ਰੀਮੀਅਮ ਅਕਾਊਂਟ। ਇਹ ਉਹਨਾਂ ਲੋਕਾਂ ਲਈ ਹੈ ਜੋ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਹੀ ਬੈਲੈਂਸ ਮੇਨਟੇਨ ਕਰਕੇ ਰੱਖ ਸਕਦੇ ਆ। ਇਹਦੇ ਵਿੱਚ ਵੀ ਸਾਡੀਆਂ ਦੋ ਰეკਮੈਂਡੇਸ਼ਨ ਨੇ। ਪਹਿਲੀ ਹੈ ਇੰਡਸਇੰਡ ਦਾ ਐਕਸਕਲੂਸਿਵ ਸੇਵਿੰਗ ਅਕਾਊਂਟ। ਪਿਛਲੇ ਕੁਝ ਸਾਲਾਂ ਦੌਰਾਨ ਇਸ ਕੈਟਾਗਰੀ ਦੇ ਵਿੱਚ ਐਕਸਿਸ ਬਰਗੰਡੀ ਟੌਪ ਤੇ ਸੀ, ਬਟ ਸਾਨੂੰ ਪਤਾ ਹੀ ਹੈ ਵੀ ਐਕਸਿਸ ਬਰਗੰਡੀ ਦੇ ਵਿੱਚ ਜੋ ਮੈਸਿਵ ਡਿਵੈਲੂਏਸ਼ਨ ਹੋਈ ਹੈ। ਇਸ ਅਕਾਊਂਟ ਦੀ ਐਲੀਜੀਬਿਲਟੀ ਹੈ ਸਿਰਫ ਦੋ ਲੱਖ ਰੁਪਏ, ਜੋ ਕਿ ਲੋਐਸਟ ਹੈ ਇਸ ਕੈਟਾਗਰੀ ਦੇ ਵਿੱਚ। ਮਤਲਬ ਕਿ ਸਿਰਫ ਦੋ ਲੱਖ ਰੁਪਏ ਦੇ ਕੇ ਇੱਕ ਪ੍ਰੀਮੀਅਮ ਅਕਾਊਂਟ ਮਿਲਣਾ ਬਹੁਤ ਹੀ ਮੁਸ਼ਕਲ ਹੈ। ਪੁਰਾਣੇ ਬੈਂਕਾਂ ਦੇ ਵਿੱਚ ਇਹ ਐਲੀਜੀਬਿਲਟੀ ਪੱਚੀ ਤੋਂ ਤੀਹ ਲੱਖ ਰੁਪਏ ਹੁੰਦੀ ਹੈ। ਇੰਡਸਇੰਡ ਐਕਸਕਲੂਸਿਵ ਉਹਨਾਂ ਕੁਝ ਗਿਣੇ ਚੁਣੇ ਬੈਂਕ ਅਕਾਊਂਟਸ 'ਚ ਆਉਂਦਾ ਹੈ ਜਿਹੜੇ ਤੁਹਾਨੂੰ ਲੋਕਰ ਫੈਸਿਲਿਟੀ ਤੇ ਪੰਜ ਹਜ਼ਾਰ ਤੱਕ ਦਾ ਡਿਸਕਾਊਂਟ ਦੇ ਦਿੰਦੇ ਆ, ਤੇ ਸੈਕੰਡ ਲੋਕਰ ਤੇ ਵੀ ਤੁਹਾਨੂੰ ਕੁਝ ਨਾ ਕੁਝ ਡਿਸਕਾਊਂਟ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਇਸ ਅਕਾਊਂਟ ਦੇ ਨਾਲ ਤੁਹਾਨੂੰ ਬਿਗ ਬਾਸਕਟ ਤੇ ਪੰਜ ਸੌ ਰੁਪਏ ਤੱਕ ਦੀਆਂ ਫ੍ਰੀ ਮੂਵੀ ਟਿਕਟਸ ਮਿਲ ਜਾਂਦੀਆਂ ਨੇ ਹਰ ਮਹੀਨੇ, ਤੇ ਇਹਦੇ ਨਾਲ ਨਾਲ ਤੁਹਾਨੂੰ ਕੁਝ ਐਕਸਕਲੂਸਿਵ ਆਫਰ ਵੀ ਮਿਲ ਜਾਂਦੇ ਆ ਸਵਿਗੀ ਤੇ ਬਿਗ ਬਾਸਕਟ ਤੇ। ਪਲੱਸ ਤੁਹਾਨੂੰ ਫ੍ਰੀ ਏਅਰਪੋਰਟ ਲਾਉਂਜ ਐਕਸੈਸ ਤੇ ਕੋਈ ਵੀ ਕਰੰਸੀ ਖਰੀਦਣ ਤੇ ਜ਼ੀਰੋ ਪਰਸੈਂਟ ਫੀਸ ਲੱਗਦੀ ਆ। ਤੇ ਜਿਹੜੇ ਲੋਕ ਟਰੈਵਲ ਕਰਦੇ ਆ, ਉਹਨਾਂ ਲਈ ਇਹ ਦੋਨੋਂ ਫੀਚਰਸ ਹੀ ਕਾਫੀ ਯੂਜ਼ਫੁਲ ਹੋ ਸਕਦੇ ਆ। ਤੇ ਇਸੇ ਕੈਟਾਗਰੀ ਦੇ ਵਿੱਚ ਸਾਡੀ ਸੈਕੰਡ ਰეკਮੈਂਡੇਸ਼ਨ ਹੈ I D F C First Wealth Account. I D F C First Wealth Account ਪਿਛਲੇ ਤਿੰਨ ਸਾਲਾਂ ਤੋਂ ਸਾਡੀ ਲਿਸਟ ਦੇ ਵਿੱਚ ਹੈ। ਇਸ ਅਕਾਊਂਟ ਦਾ ਬੈਸਟ ਪਾਰਟ ਇਹ ਹੈ ਕਿ ਵੈਲਥ ਕੈਟਾਗਰੀ ਦੇ ਵਿੱਚ ਇਹਦੀ ਐਲੀਜੀਬਿਲਟੀ ਸਿਰਫ ਪੰਜ ਲੱਖ ਰੁਪਏ ਹੈ। ਹੁਣ ਵੈਸੇ ਇਹਨਾਂ ਦੀ ਵੈਬਸਾਈਟ ਤੇ ਦੇਖੋਗੇ ਤਾਂ ਉੱਥੇ ਦਸ ਲੱਖ ਰੁਪਏ ਐਲੀਜੀਬਿਲਟੀ ਮੈਂਸ਼ਨਡ ਹੈ, but I know for a fact ਕਿ ਪੰਜ ਲੱਖ ਚ ਵੀ ਇਹ ਮੰਨੇ ਜਾਣਗੇ। ਹੁਣੇ ਮੇਰੇ ਸਰਕਲ ਦੇ ਵਿੱਚ ਕਿਸੇ ਨੇ ਸਿਰਫ ਪੰਜ ਲੱਖ ਰੁਪਏ ਦੇ ਬੈਲੈਂਸ ਨਾਲ ਹੀ ਵੈਲਥ ਅਕਾਊਂਟ ਦੇ ਵਿੱਚ ਅਪਗ੍ਰੇਡ ਕੀਤਾ ਹੈ। I D F C First Wealth Account ਦੇ ਨਾਲ ਤੁਹਾਨੂੰ ਫਰਸਟ ਲੋਕਰ ਬਿਲਕੁਲ ਫ੍ਰੀ ਮਿਲ ਜਾਂਦਾ ਤੇ ਸੈਕੰਡ ਲੋਕਰ ਤੇ ਤੁਹਾਨੂੰ ਪੰਜਾਹ ਪਰਸੈਂਟ ਦਾ ਡਿਸਕਾਊਂਟ ਮਿਲ ਜਾਂਦਾ ਹੈ। ਬਟ ਇੱਥੇ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ I D F C bank ਦੀਆਂ ਇੱਕ ਸ਼ਹਿਰ ਦੇ ਵਿੱਚ ਬ੍ਰਾਂਚੇਸ ਬਹੁਤ ਘੱਟ ਨੇ ਤੇ ਹਰ ਬ੍ਰਾਂਚ ਦੇ ਵਿੱਚ ਲੋਕਰ ਦੀ ਅਵੇਲੇਬਿਲਟੀ ਨਹੀਂ ਹੁੰਦੀ। ਸੋ ਹਾਲਾਂਕਿ ਲੋਕਰ ਫੈਸਿਲਿਟੀ ਫ੍ਰੀ ਹੈ, ਬਟ ਹੋ ਸਕਦਾ ਹੈ ਕਿ ਲੋਕਰ ਦੀ ਅਵੇਲੇਬਿਲਟੀ ਨਾ ਮਿਲੇ, ਕਿਉਂਕਿ ਬਹੁਤ ਹੀ ਲਿਮਟਿਡ ਲੋਕਰਸ ਹੁੰਦੇ ਆ। ਸੋ ਇਹ ਇੱਕ ਇਹਨਾਂ ਦਾ ਥੋੜਾ ਜਿਹਾ ਨੈਗੇਟਿਵ ਪੁਆਇੰਟ ਹੈ। I D F C First Wealth Account ਦੇ ਨਾਲ ਤੁਹਾਨੂੰ ਦੋਨੋਂ ਡੋਮੈਸਟਿਕ ਤੇ ਏਅਰਪੋਰਟ ਲਾਉਂਜ ਐਕਸੈਸ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਂਦੇ ਆ, ਤੇ ਇਸ ਅਕਾਊਂਟ ਤੇ ਕੈਸ਼ ਵਿਡਰਾਅਲ ਲਿਮਿਟ ਵੀ ਸੱਤ ਲੱਖ ਰੁਪਏ ਪਰ ਡੇ ਹੈ। ਤੇ ਇਹਦੇ ਨਾਲ ਨਾਲ ਤੁਹਾਨੂੰ free golf lessons, various insurances ਜਿਵੇਂ ਕਿ ਐਕਸੀਡੈਂਟ, ਏਅਰ ਟਰੈਵਲ ਵਗੈਰਾ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇ। ਇਸ ਅਕਾਊਂਟ ਦੇ ਨਾਲ ਤੁਹਾਨੂੰ ਏਅਰਪੋਰਟ ਤੇ ਵੀ ਫ੍ਰੀ ਗੋਲਫ ਲੈਸਨਸ ਮਿਲ ਜਾਂਦੇ ਆ। ਸੋ ਆਲ ਇਨ ਆਲ ਇਹ ਅਕਾਊਂਟ ਤੁਹਾਨੂੰ ਟਰੂ ਸੁਪਰ ਲਗਜ਼ਰੀ ਫੀਲਿੰਗ ਦਿੰਦਾ ਬਹੁਤ ਹੀ ਘੱਟ ਐਲੀਜੀਬਿਲਟੀ ਦੇ ਨਾਲ। ਹੁਣ ਸਾਡੀ ਲਾਸਟ ਕੈਟਾਗਰੀ ਹੈ ਬੈਸਟ ਸਟੂਡੈਂਟ ਅਕਾਊਂਟ, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕੀਤਾ ਬੈਂਕ ਆਫ ਬੜੌਦਾ ਦਾ ਬ੍ਰੋ ਅਕਾਊਂਟ।
ਹੁਣ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਕਮਿਊਨਿਟੀ ਤੇ ਇਹਦਾ ਡਿਸਕਸ਼ਨ ਆਲਰੇਡੀ ਚੱਲ ਰਿਹਾ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਬੈਂਕ ਆਫ ਬੜੌਦਾ ਦੇ ਬ੍ਰੋ ਅਕਾਊਂਟ ਦੇ ਨਾਲ ਤੁਹਾਨੂੰ ਕੰਪਲੀਮੈਂਟਰੀ ਏਅਰਪੋਰਟ ਲਾਉਂਜ ਐਕਸੈਸ ਮਿਲ ਜਾਂਦਾ ਹੈ। ਤੇ ਇਸ ਅਕਾਊਂਟ ਦਾ ਸਭ ਤੋਂ ਵੱਡਾ ਪ੍ਰੋ ਇਹ ਹੈ ਕਿ ਤੁਹਾਨੂੰ ਐਜੂਕੇਸ਼ਨ ਲੋਨ ਤੇ ਜ਼ੀਰੋ ਪੁਆਇੰਟ ਇੱਕ ਪੰਜ ਪਰਸੈਂਟ ਦਾ ਡਿਸਕਾਊਂਟ ਮਿਲ ਜਾਂਦਾ ਹੈ, ਉਹ ਵੀ ਬਿਨਾਂ ਕਿਸੇ ਪ੍ਰੋਸੈਸਿੰਗ ਚਾਰਜੇਸ ਦੇ। ਪਲੱਸ ਇਸ ਅਕਾਊਂਟ ਤੇ ਤੁਹਾਨੂੰ ਆਟੋ ਸੇਵ ਫੈਸਿਲਿਟੀ ਵੀ ਮਿਲ ਜਾਂਦੀ ਹੈ, ਜਿਹਦੇ ਨਾਲ ਤੁਸੀਂ ਐਫ ਡੀ ਜਿੰਨਾ ਇੰਟਰਸਟ ਕਮਾ ਸਕਦੇ ਹੋ। ਤੇ ਇਦਾਂ ਦੇ ਫੀਚਰਸ ਇੱਕ ਸਟੂਡੈਂਟ ਅਕਾਊਂਟ ਤੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਬਸ ਇਸ ਅਕਾਊਂਟ ਦੀ ਇੱਕੋ ਹੀ ਡਾਊਨਸਾਈਡ ਹੈ ਜੋ ਕਿਸੇ ਨੇ ਪੁਆਇੰਟ ਆਊਟ ਕੀਤੀ ਹੈ ਵੀ ਇਹ ਇੱਕ ਜੁਆਇੰਟ ਅਕਾਊਂਟ ਹੈ, ਜਿਹਨੂੰ ਤੁਸੀਂ ਆਪਣੇ ਪੇਰੈਂਟਸ ਜਾਂ ਗਾਰਡੀਅਨਸ ਦੇ ਨਾਲ ਮਿਲ ਕੇ ਹੀ ਖੁਲਵਾ ਸਕਦੇ ਹੋ। ਤੇ ਆਮ ਸ਼ੋਰ ਕਿ ਬਹੁਤ ਸਾਰੇ ਸਟੂਡੈਂਟਸ ਲਈ ਨਾ ਇਹ ਗੱਲ ਨਹੀਂ ਜਚੀ ਹੋਏਗੀ। ਸੋ ਹੁਣ ਤੱਕ ਆਪਾਂ ਡਿਟੇਲ 'ਚ ਡਿਸਕਸ ਕਰ ਲਿਆ ਬੈਸਟ ਸੇਵਿੰਗ ਅਕਾਊਂਟ ਦੋ ਹਜ਼ਾਰ ਪੱਚੀ ਦੇ ਕਿਹੜੇ-ਕਿਹੜੇ ਹੋਣਗੇ। ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇੰਨੀ ਸਾਰੀ ਇਨਫੋਰਮੇਸ਼ਨ ਨੂੰ ਇਕੱਠਾ ਕਰਕੇ ਐਕੂਰੇਟਲੀ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਨ ਦੇ ਵਿੱਚ ਕਾਫੀ ਸਾਰੀ ਮਿਹਨਤ ਲੱਗ ਜਾਂਦੀ ਹੈ। ਤੇ ਇਸ ਮਿਹਨਤ ਦਾ, ਇਸ ਵੀਡੀਓ ਦਾ ਮੇਨ ਮੋਟਿਵ ਇਹੀ ਹੁੰਦਾ ਵੀ ਤੁਹਾਨੂੰ ਸਹੀ ਤਰੀਕੇ ਨਾਲ ਐਜੂਕੇਟ ਕੀਤਾ ਜਾ ਸਕੇ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ that this is the best video in best saving account in twenty twenty-five। ਬਸ ਇੰਨੇ ਕੁ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ ਤੇ ਸਾਡੀ ਮਿਹਨਤ ਸਕਸੈਸਫੁਲ ਹੋ ਜਾਂਦੀ ਹੈ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.